ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਰਿੱਡ ਜਾਂ ਜਾਲ ਬਾਰੇ ਪੜਾਂਗੇ, ਜੋ ਆਪਾਂ ਕੱਲ ਅਕਸ਼ਾਂਸ਼ ਤੇ ਦਿਸ਼ਾਂਤਰ ਰੇਖਾਵਾਂ ਬਾਰੇ ਪਹਿਲਾਂ ਪੜ੍ਹ ਚੁੱਕੇ ਹਾਂ। ਤਾਂ ਇਹ ਅਕਸ਼ਾਂਸ਼ ਤੇ ਦਿਸ਼ਾਂਤਰ ਰੇਖਾਵਾਂ ਜਾਲ ਬਣਾਉਂਦੀਆਂ ਹੈਗੀਆਂ, ਤਾਂ ਇਸ ਬਾਰੇ ਪੜਾਂਗੇ। ਜਿਵੇਂ ਤੁਸੀਂ ਨਕਸ਼ੇ ਦੇ ਵਿੱਚ ਵੇਖ ਰਹੇ ਹੋਗੇ, ਨਕਸ਼ਿਆਂ ਅਤੇ ਗਲੋਬ ਉੱਤੇ ਅਕਸ਼ਾਂਸ਼ਾਂ ਅਤੇ ਦਿਸ਼ਾਂਤਰਾਂ ਦਾ ਜਾਲ ਬਣਿਆ ਹੁੰਦਾ ਹੈ, ਇਸ ਨੂੰ ਗਰਿੱਡ ਆਖਦੇ ਹਨ। ਜਾਲ ਦਾ ਕੀ ਮਹੱਤਵ ਹੈ? ਪਹਿਲਾਂ ਇਹ ਜਾਲ ਨਕਸ਼ੇ ਅਤੇ ਐਟਲਸ ਬਣਾਉਣ ਵਿੱਚ ਬਹੁਤ ਮਦਦ ਕਰਦਾ ਹੈ। ਇਸ ਜਾਲ ਦੀ ਸਹਾਇਤਾ ਨਾਲ ਅਸੀਂ ਨਕਸ਼ੇ ਪੜ੍ਹਦੇ ਹਾਂ, ਜੋ ਕਿਸੇ ਸਥਾਨ ਦੀ ਅਕਸ਼ਾਂਸ਼ੀ ਜਾਂ ਦਿਸ਼ਾਂਤਰੀ ਸਥਿਤੀ ਜਾਣਦੇ ਹਾਂ। ਅਸੀਂ ਉਸ ਸਥਾਨ ਨੂੰ ਨਕਸ਼ੇ ਉੱਤੇ ਆਸਾਨੀ ਨਾਲ ਲੱਭ ਸਕਦੇ ਹਾਂ। ਦੂਸਰਾ, ਇਸ ਦੀ ਸਹਾਇਤਾ ਨਾਲ ਦੋ ਦੇਸ਼ਾਂ ਵਿਚਲੀ ਸਰਹੱਦ ਦਾ ਪਤਾ ਲੱਗਦਾ ਹੈ, ਜਿਵੇਂ ਕਿ ਕੋਈ ਦੇਸ਼ ਕਿੰਨੇ ਦਿਸ਼ਾਂਤਰ ਅਤੇ ਅਕਸ਼ਾਂਸ਼ ਤੱਕ ਸਥਿਤ ਹੈ। ਤਾਂ ਆਪਾਂ ਇਹ ਪੜ੍ਹ ਚੁੱਕੇ ਹਾਂ। ਹੁਣ ਪਤਾ ਲੱਗਦਾ ਵੀ ਆਪਾਂ ਨੂੰ ਕਿਸੇ ਸਥਾਨ ਦੀ ਸਥਿਤੀ ਦਾ ਪਤਾ ਲੱਗਦਾ ਹੈਗਾ, ਜਿਵੇਂ ਕਿ ਇਹ ਭਾਰਤ ਦੇ ਕੁਝ ਸਥਾਨ ਦਿੱਤੇ ਹੋਏ ਹੈਗੇ ਵੀ ਇਹਨਾਂ ਦੀ ਕੀ ਅਕਸ਼ਾਂਸ਼ ਤੇ ਤੇ ਦਿਸ਼ਾਂਤਰ ਤੇ ਕੀ ਸਥਿਤੀ ਹੈ। ਇਹ ਇੰਪੋਰਟੈਂਟ ਆ, ਕਈ ਵਾਰ ਇਹਨਾਂ ਚੋਂ ਕੁਐਸਚਨ ਆ ਜਾਂਦਾ। ਗੁਰਦਾਸਪੁਰ ਬੱਤੀ ਡਿਗਰੀ ਉੱਤਰ ਅਕਸ਼ਾਂਸ਼ ਅਤੇ ਪਝੱਤਰ ਡਿਗਰੀ ਪੱਚੀ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਜਲੰਧਰ ਇਕੱਤੀ ਡਿਗਰੀ ਵੀਹ ਉੱਤਰ ਅਕਸ਼ਾਂਸ਼ ਤੇ ਤੇ ਪਝੱਤਰ ਪਝੱਤਰ ਡਿਗਰੀ ਚੌਂਤੀ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਪਟਿਆਲਾ ਤੀਹ ਡਿਗਰੀ ਤੇਈ ਉੱਤਰ ਅਕਸ਼ਾਂਸ਼ ਤੇ ਅਤੇ ਛਿਹੱਤਰ ਡਿਗਰੀ ਇੱਕੀ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਲੁਧਿਆਣਾ ਤੀਹ ਡਿਗਰੀ ਬਵੰਜਾ ਉੱਤਰ ਅਤੇ ਛਿਹੱਤਰ ਡਿਗਰੀ ਚੁਰੰਜਾ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਚੰਡੀਗੜ੍ਹ ਤੀਹ ਡਿਗਰੀ ਬਿਆਲੀ ਉੱਤਰ ਅਕਸ਼ਾਂਸ਼ ਤੇ ਤੇ ਸਤੱਤਰ ਡਿਗਰੀ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਦਿੱਲੀ ਅਠਾਈ ਡਿਗਰੀ ਅਠੱਤੀ ਉੱਤਰ ਅਕਸ਼ਾਂਸ਼ ਤੇ ਅਤੇ ਸਤੱਤਰ ਡਿਗਰੀ ਬਾਰਾਂ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਕੋਲਕਾਤਾ ਬਾਈ ਡਿਗਰੀ ਚੌਂਤੀ ਉੱਤਰ ਅਕਸ਼ਾਂਸ਼ ਤੇ ਤੇ ਅਠਾਸੀ ਡਿਗਰੀ ਵੀਹ ਪੂਰਬ ਦਿਸ਼ਾਂਤਰ ਤੇ ਸਥਿਤ ਹੈ। ਇਸ ਤਰ੍ਹਾਂ ਆਪਾਂ ਸਥਾਨਕ ਸਮਾਂ ਤੇ ਪ੍ਰਮਾਣਕ ਸਮਾਂ ਕਿਸ ਦੇਖ ਸਕਦੇ ਹਾਂਗੇ। ਕਿਵੇਂ ਦੇਖ ਸਕਦੇ ਹਾਂਗੇ? ਕਿਸੇ ਦੇਸ਼ ਦਾ ਇੱਕ ਪ੍ਰਮਾਣਕ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈਗਾ ਇਹਨਾਂ ਦੇ ਆਧਾਰ ਤੇ। ਇਹ ਪ੍ਰਮਾਣਕ ਸਮਾਂ ਜਾਂ ਸਟੈਂਡਰਡ ਸਮਾਂ ਕਿਸੇ ਦੇਸ਼ ਦੇ ਮੱਧ ਵਰਤੀ ਸਥਿਤੀ ਵਾਲੇ ਸਥਾਨ ਦੇ ਅਨੁਸਾਰ ਨਿਸ਼ਚਿਤ ਕੀਤਾ ਜਾਂਦਾ ਹੈ, ਜਿਵੇਂ ਕਿ ਭਾਰਤ ਵਿੱਚ ਸਾਢੇ ਬਿਆਸੀ ਡਿਗਰੀ ਪੂਰਬੀ ਦਿਸ਼ਾਂਤਰ ਦਾ ਸਮਾਂ ਭਾਰਤੀ ਸਟੈਂਡਰਡ ਟਾਈਮ ਮੰਨਿਆ ਗਿਆ ਹੈ। ਭਾਰਤੀ ਸਟੈਂਡਰਡ ਟਾਈਮ ਸਮਾਂ ਜਿਹੜਾ ਸਾਢੇ ਬਿਆਸੀ ਡਿਗਰੀ ਨੂੰ ਚਾਰ ਮਿੰਟ ਨਾਲ ਜਦੋਂ ਆਪਾਂ ਗੁਣਾ ਕਰਦੇ ਹਾਂ, ਤਿੰਨ ਸੌ ਤੀਹ ਮਿੰਟ ਬਣਦੇ ਆ, ਜੋ ਪੰਜ ਘੰਟੇ ਤੀਹ ਮਿੰਟ ਗ੍ਰੀਨਵਿਚ ਦੇ ਸਮੇਂ ਤੋਂ ਅੱਗੇ ਹੈ। ਇਸ ਤਰ੍ਹਾਂ ਭਾਰਤ ਦੀਆਂ ਘੜੀਆਂ ਤੇ ਸ਼ਾਮ ਸਾਢੇ ਪੰਜ ਵਜੇ ਹੋਣਗੇ, ਜਦੋਂ ਕਿ ਇੰਗਲੈਂਡ ਵਿੱਚ ਅਜੇ ਦੁਪਹਿਰ ਦੇ ਬਾਰਾਂ ਹੀ ਵੱਜੇ ਹੋਣਗੇ। ਇਸ ਤਰ੍ਹਾਂ ਜਿਹੜੇ ਪੱਛਮੀ ਦੇਸ਼ ਆ, ਉਹਨਾਂ ਨਾਲੋਂ ਆਪਣਾ ਸਮਾਂ ਕੀ ਆ, ਸਾਢੇ ਪੰਜ ਘੰਟੇ ਅੱਗੇ ਆ। ਕੌਮਾਂਤਰੀ ਪ੍ਰਮਾਣਕ ਸਮੇਂ ਨੂੰ ਗ੍ਰੀਨਵਿਚ ਮੈਰੀਡੀਅਨ ਟਾਈਮ ਮੰਨਿਆ ਜਾਂਦਾ ਹੈ। ਇਹ ਇੰਪੋਰਟੈਂਟ ਆ। ਕੌਮਾਂਤਰੀ ਸਮੇਂ ਨੂੰ ਗ੍ਰੀਨ ਵਿੱਚ ਗ੍ਰੀਨ ਵਿੱਚ ਜਿਹੜਾ ਸਥਾਨ ਆ, ਉਸ ਦੇ ਜੋ ਕੌਮਾਂਤਰੀ ਰੇਖਾ ਲੰਘਦੀ ਹੈਗੀ, ਉਸ ਦੇ ਆਧਾਰ ਤੇ ਟਾਈਮ ਨਿਸ਼ਚਿਤ ਕੀਤਾ ਜਾਂਦਾ ਹੈਗਾ। ਧਰਤੀ ਦੇ ਤਾਪ ਖੰਡ। ਅਕਸ਼ਾਂਸ਼ ਧਰਤੀ ਨੂੰ ਵੱਖ-ਵੱਖ ਤਾਪ ਖੰਡਾਂ ਵਿੱਚ ਵੰਡਦੇ ਹਨ, ਜਿਵੇਂ ਆਪਾਂ ਪਹਿਲਾਂ ਪੜ੍ਹਿਆ ਸੀ। ਤਾਂ ਅੱਜ ਆਪਾਂ ਇਸ ਬਾਰੇ ਡੀਪਲੀ ਦੇਖਦੇ ਆਂਗੇ। ਸੂਰਜ ਦੀਆਂ ਜਿਹੜੀਆਂ ਕਿਰਨਾਂ ਧਰਤੀ ਤੇ ਸਿੱਧੀਆਂ ਪੈਂਦੀਆਂ ਹਨ, ਉਹ ਘੱਟ ਜਗ੍ਹਾ ਘੇਰਦੀਆਂ ਹਨ, ਜਿਸ ਕਰਕੇ ਉਹ ਗਰਮ ਉਹਨਾਂ ਵਿੱਚ ਗਰਮ ਕਰਨ ਦੀ ਸ਼ਕਤੀ ਜ਼ਿਆਦਾ ਹੁੰਦੀ ਹੈ। ਜਿਹੜੀਆਂ ਕਿਰਨਾਂ ਤਿਰਛੀਆਂ ਪੈਂਦੀਆਂ ਹਨ, ਉਹ ਜ਼ਿਆਦਾ ਮਤਲਬ ਜਗ੍ਹਾ ਘੇਰਦੀਆਂ ਹਨ, ਇਸ ਕਰਕੇ ਉਹਨਾਂ ਦੀ ਜਿਹੜੀ ਗਰਮ ਕਰਨ ਦੀ ਸ਼ਕਤੀ ਹੈ, ਉਹ ਘੱਟ ਹੁੰਦੀ ਹੈ। ਤਾਪ ਖੰਡ ਬਣਨ ਦਾ ਦੂਸਰਾ ਕਾਰਨ ਧਰਤੀ ਦੇ ਗੋਲਾਕਾਰ ਆਕਾਰ ਕਰਕੇ ਹੈ। ਧਰਤੀ ਦਾ ਮੱਧ ਵਿੱਚੋਂ ਉੱਭਰਿਆ ਹੋਇਆ ਭਾਗ ਵੱਧ ਤੋਂ ਵੱਧ ਸੂਰਜੀ ਤਾਪ ਪ੍ਰਾਪਤ ਕਰਦਾ ਹੈ। ਜਿਵੇਂ ਇਹ ਦੇਖਦੇ ਹਾਂ ਆਪਾਂ, ਊਸ਼ਣ ਤਾਪ ਖੰਡ ਵਿਚਕਾਰ ਜੋ ਕਰਕ ਰੇਖਾ ਤੇ ਮਕਰ ਰੇਖਾ, ਮੱਧ ਭੂ ਮੱਧ ਰੇਖਾ ਤੇ ਕਰਕ ਰੇਖਾ ਤੇ ਮਕਰ ਰੇਖਾ ਦੇ ਵਿਚਕਾਰ ਆਉਂਦਾ ਹੈਗਾ, ਉਹ ਊਸ਼ਣ ਤਾਪ ਖੰਡ ਆ। ਫਿਰ ਗਾਂਹ ਜੋ ਆਪਾਂ ਦੇਖਦੇ ਹਾਂ ਕਿਵੇਂ ਆ ਊਸ਼ਣ ਤਾਪ ਖੰਡ। ਇਹ ਤਾਪ ਖੰਡ ਪੱਟੀ ਕਰਕ ਰੇਖਾ ਤੋਂ ਮਕਰ ਰੇਖਾ ਦੇ ਵਿਚਾਲੇ ਖੇਤਰ ਹੈ ਤੇ ਇਹ ਸੰਸਾਰ ਦੀ ਸਭ ਤੋਂ ਗਰਮ ਪੱਟੀ ਹੈ। ਉਪ ਊਸ਼ਣ ਖੰਡ। ਇਹ ਤਾਪ ਖੰਡ ਪੱਟੀ ਉੱਤਰੀ ਅਰਧ ਗੋਲੇ ਵਿੱਚ ਕਰਕ ਰੇਖਾ ਅਤੇ ਆਰਕਟਿਕ ਚੱਕਰ ਤੱਕ ਅਤੇ ਦੱਖਣੀ ਅਰਧ ਗੋਲੇ ਵਿੱਚ ਮਕਰ ਰੇਖਾ ਤੇ ਅੰਟਾਰਕਟਿਕ ਚੱਕਰ ਤੱਕ ਹੁੰਦੀ ਹੈ। ਜਿਵੇਂ ਕਿ ਇੱਥੋਂ ਇੱਥੋਂ ਲਗਾ ਕੇ ਇੱਥੋਂ ਤੱਕ, ਠੀਕ ਹੈ। ਤਾਂ ਇੱਥੇ ਨਾ ਤਾਂ ਗਰਮੀ ਵਿੱਚ ਬਹੁਤੀ ਗਰਮੀ ਪੈਂਦੀ ਹੈ ਤੇ ਨਾ ਹੀ ਸਰਦੀਆਂ ਵਿੱਚ ਬਹੁਤੀ ਠੰਡ ਹੁੰਦੀ ਹੈ। ਇਸ ਕਰਕੇ ਇਸ ਨੂੰ ਉਪ ਊਸ਼ਣ ਤਾਪ ਖੰਡ ਆਖਦੇ ਹਨ। ਸ਼ੀਤ ਖੰਡ। ਇਹ ਤਾਪ ਖੰਡ ਪੱਟੀ ਉੱਤਰੀ ਅਰਧ ਗੋਲੇ ਵਿੱਚ ਆਰਕਟਿਕ ਚੱਕਰ ਅਤੇ ਉੱਤਰੀ ਧਰੁਵ ਵਿਚਾਲੇ ਹੁੰਦੀ ਹੈ। ਜਿਵੇਂ ਇਹ ਖੰਡ ਆ ਗਿਆ, ਇੱਥੋਂ ਤੋਂ ਲਾ ਕੇ ਇੱਥੋਂ ਤੱਕ, ਇਹ ਉੱਤਰੀ ਧਰੁਵ ਆ ਗਿਆ ਇੰਨਾ ਪਾਰਟ। ਤਾਂ ਦੱਖਣੀ ਅਰਧ ਗੋਲੇ ਵਿੱਚ ਅੰਟਾਰਕਟਿਕ।